ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਲਾਈਵ ਮੌਜੂਦ ਨੇ ਜਸਮੀਤ ਸਿੰਘ ਭਾਟੀਆ ਜੀ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਖਾਸ ਤੌਰ ਤੇ ਵਿਦਿਆਰਥੀਆਂ ਦੇ ਲਈ ਉਹ ਮੇਰੇ ਨਾਲ ਲਾਈਵ ਹੁੰਦੇ ਨੇ ਤਾਂ ਕਿ ਵਿਦਿਆਰਥੀਆਂ ਤੱਕ ਆਥੈਂਟਿਕ ਔਰ ਕਰੈਕਟ ਇਨਫੋਰਮੇਸ਼ਨ ਜਿਹੜੀ ਜਾ ਸਕੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਸਰ, welcome.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you so much. Jasmeet ji, landmark immigration ਨੇ ਇੱਕ ਬਹੁਤ ਵੱਡੀ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਹੈ। ਮੈਂ ਚਾਹੂੰਗਾ ਇੱਕ ਤਾਂ ਉਸ ਸਕੀਮ ਨੂੰ ਅਨਾਉਂਸ ਕਰੋ, ਕਿਉਂਕਿ ਪਤਾ ਲੱਗਿਆ ਕਿ ਹਰ ਵੀਜ਼ੇ ਦੇ ਨਾਲ Canada ਔਰ ਯੂਕੇ ਤੁਸੀਂ ਵਿਦਿਆਰਥੀਆਂ ਨੂੰ ਐਪਰੀਸ਼ੀਏਸ਼ਨ ਦੇ ਤੌਰ ਤੇ ਜਾਂ ਉਹਨਾਂ ਨੂੰ ਇਮੀਡੀਏਟ, ਵਿਦਿਆਰਥੀ ਜਦੋਂ ਪਹੁੰਚਦੇ ਨੇ ਭਾਵੇਂ Canada ਜਾਂ ਯੂਕੇ, ਇਮੀਡੀਏਟ ਉਹਨਾਂ ਦੀ ਸਪੋਰਟ ਦੇ ਲਈ ਤੁਸੀਂ 1000 ਡਾਲਰ, 1000 ਡਾਲਰ ਦੇਣ ਦਾ ਤੁਸੀਂ ਐਲਾਨ ਕੀਤਾ ਹੈ। ਇੱਕ ਤਾਂ ਮੈਂ ਇਹ ਚਾਹੂੰਗਾ ਕਿ ਸਭ ਤੋਂ ਪਹਿਲਾਂ ਇਸ ਪੂਰੀ ਸਕੀਮ ਨੂੰ ਤੁਸੀਂ ਅਨਾਉਂਸ ਕਰੋ, ਉਸ ਤੋਂ ਬਾਅਦ ਫਿਰ ਅਸੀਂ ਅੱਗੇ ਗੱਲ Canada ਦੀਆਂ ਸਥਿਤੀਆਂ ਔਰ ਕਿਹੜੇ-ਕਿਹੜੇ ਵਿਦਿਆਰਥੀ ਨੇ ਜਿਹੜੇ ਜਿਨ੍ਹਾਂ ਲਈ ਬੈਨੀਫਿਟ ਹੈ ਅੱਜ ਦੇ ਸਮੇਂ 'ਚ Canada ਜਾਣਾ, ਫਿਰ ਆਪਾਂ ਉਹਦੀ ਗੱਲ ਕਰਦੇ ਹਾਂ।
ਸੋ ਦੇਖੋ, ਲੈਂਡਮਾਰਕ ਇਮੀਗ੍ਰੇਸ਼ਨ ਹਮੇਸ਼ਾ ਆਪਣੀ ਕਮਿਊਨਿਟੀ ਲਈ ਕੁਛ ਨਾ ਕੁਛ ਕਰਦਾ ਆਇਆ ਔਰ ਤੁਸੀਂ ਪਹਿਲਾਂ ਵੀ, ਤੁਹਾਨੂੰ ਮੈਂ ਦੱਸਾਂਗਾ ਕਿ ਅਸੀਂ ਪਹਿਲਾਂ ਲੈਪਟਾਪ ਦਿੱਤੇ ਸੀ ਸਾਰੇ ਸਟੂਡੈਂਟਸ ਨੂੰ। ਕਾਫੀ ਸਾਰੇ ਸਟੂਡੈਂਟਸ ਨੇ, ਇਹਦੇ ਵਿੱਚ ਵੀ 150 ਤੋਂ 200 ਬੱਚਿਆਂ ਨੇ ਲੈਪਟਾਪ ਅਵੇਲ ਕੀਤੇ ਆਫਟਰ ਵੀਜ਼ਾ। ਬਟ ਇਹ ਕੁਝ ਡਿਊਰੇਸ਼ਨ ਲਈ ਹੈਗਾ। ਹੁਣ ਜਿਵੇਂ ਨਵਰਾਤਰੀ ਆਉਣ ਵਾਲੀ ਔਰ ਫੈਸਟੀਵਲ ਮੰਥ ਆਉਣ ਵਾਲਾ, ਸੋ ਅਸੀਂ 12 ਅਕਤੂਬਰ ਤੱਕ ਜਿਹੜੇ ਬੱਚੇ, ਕੀ ਕਹਿੰਦੇ, ਅਪਲਾਈ ਕਰਨਗੇ ਲੈਂਡਮਾਰਕ ਇਮੀਗ੍ਰੇਸ਼ਨ ਕੋਲ, ਉਹਨਾਂ ਨੂੰ ਇੱਕ ਕੂਪਨ ਦਿੱਤਾ ਜਾਏਗਾ 1000 ਡਾਲਰ ਦਾ ਔਰ ਜਿਹੜੇ ਉਹ Canada ਪਹੁੰਚ ਕੇ ਯੂਜ਼ ਕਰ ਸਕਣਗੇ 1000 ਡਾਲਰ। ਤੇ ਕੀ ਕਹਿੰਦੇ, 1000 ਡਾਲਰ ਇੱਕ ਬਹੁਤ ਵਧੀਆ ਅਮਾਉਂਟ ਹੁੰਦਾ ਹੈ। ਇਹ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ ਸਾਰੇ ਸਟੂਡੈਂਟਸ ਨੂੰ ਦਿੱਤਾ ਜਾ ਰਿਹਾ ਜਿਹੜੇ ਬੱਚੇ 12 ਅਕਤੂਬਰ ਤੱਕ ਅਪਲਾਈ ਕਰਨਗੇ। 1 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ ਅਪਲਾਈ ਕਰਨਗੇ, ਉਹਨਾਂ ਨੂੰ ਇਹ ਕੂਪਨ ਦਿੱਤਾ ਜਾਏਗਾ, ਨਾ ਪਹਿਲਾਂ ਨਾ ਬਾਅਦ ਚ। 12 ਅਕਤੂਬਰ ਨੂੰ ਇਹ ਸਕੀਮ ਖਤਮ ਹੋ ਜਾਏਗੀ। ਸੋ Canada ਔਰ ਯੂਕੇ ਜਾਣ ਦੇ ਚਾਹਵਾਨ, Canada ਔਰ ਯੂਕੇ ਜਾਣ ਦੇ ਚਾਹਵਾਨ ਵਾਸਤੇ ਇਹ ਸਕੀਮ ਕੱਢੀ ਗਈ ਹੈ। ਔਰ ਸਟੂਡੈਂਟਸ ਨੂੰ ਮੇਰੀ ਐਡਵਾਈਸ ਹੈ ਕਿ ਅੱਜ ਦੀ ਡੇਟ 'ਚ ਕਾਫੀ ਸਾਰੇ Colleges ਵੀ ਹੈਗੇ ਆ ਜਿਹੜੇ ਬਹੁਤ ਵੱਡੀਆਂ ਸਕਾਲਰਸ਼ਿਪਸ ਦੇ ਰਹੇ ਆ। Canada ਤੋਂ 8000 ਡਾਲਰ ਦੀ ਸੂ ਕਾਲਜ ਸਕਾਲਰਸ਼ਿਪ ਦੇ ਰਿਹਾ, ਜਿਹੜੀ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਅਵੇਲ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ 8000 ਡਾਲਰ 5 ਲੱਖ ਰੁਪਈਆ ਹੋ ਜਾਂਦਾ ਹੈ। ਸੋ ਮੇਰੀ ਸਟੂਡੈਂਟਸ ਨਾਲ ਸਾਰਿਆਂ ਨੂੰ ਰਿਕੁਐਸਟ ਹੈ ਕਿ ਸੂ ਕਾਲਜ ਦੀ, ਜਿਹੜਾ ਕਿ RNIP ਚ ਆਉਂਦਾ, ਹੁਣ ਉਹਦਾ ਨਵਾਂ ਨਾਮ ਹੋ ਚੁੱਕਿਆ RCIP। ਯਾਨੀ ਕਿ ਪਹਿਲਾਂ ਕਿਸੇ ਨੇ ਕਿਹਾ ਕਿ ਅਸੀਂ RNIP ਕਹਿ ਸਕਦੇ ਹਾਂ ਔਰ RCIP ਚ ਕਨਵਰਟ ਕਰ ਦਿੱਤਾ ਗਿਆ। ਕਾਫੀ ਸਾਰੇ ਵੀਡੀਓਜ਼ ਦੇਖੇ ਕਿ RNIP ਇਹ ਖਤਮ ਹੋ ਚੁੱਕਿਆ ਹੈ, ਬਟ ਕੀ ਕਹਿੰਦੇ ਆ, ਇਹ RCIP ਦਾ ਹੁਣ ਇਹ Part ਬਣ ਚੁੱਕਿਆ।
ਬਿਲਕੁਲ ਠੀਕ ਹੈ। ਸੋ RNIP ਇੱਕ ਬਹੁਤ ਅੱਛਾ ਪ੍ਰੋਗਰਾਮ ਸੀ, ਜਿਹੜਾ ਹੁਣ RCIP ਔਰ FCIP, ਜਿਵੇਂ ਜਸਮੀਤ ਜੀ ਨੇ ਸਾਨੂੰ ਇੱਕ ਵੀਡੀਓ ਦੇ ਵਿੱਚ ਵੀ ਦੱਸਿਆ ਸੀ। ਜਸਮੀਤ ਜੀ, ਜਿਹੜੇ ਇਹ ਪ੍ਰੋਗਰਾਮ ਨੇ, ਮੈਂ ਸੁਣਿਆ ਕਿ ਇਹ ਬਹੁਤ ਹੈਲਦੀ ਪ੍ਰੋਗਰਾਮ ਨੇ। RCIP ਦੇ ਜ਼ਰੀਏ ਅਗਰ ਵਿਦਿਆਰਥੀ ਐਡਮਿਸ਼ਨ ਲੈਂਦੇ ਨੇ ਜਾਂ FCIP ਦੇ ਜ਼ਰੀਏ ਐਡਮਿਸ਼ਨ ਲੈਂਦੇ ਨੇ, ਤੇ PR ਦੇ ਆਸਾਨ ਰਸਤੇ ਉਹਨਾਂ ਦੇ ਲਈ ਬਣਨਗੇ। ਹੁਣ ਮੈਂ ਦੋ ਗੱਲਾਂ ਤੁਹਾਡੇ ਤੋਂ ਮੋਟੀਆਂ-ਮੋਟੀਆਂ ਪੁੱਛਣਾ ਚਾਹੁੰਦਾ ਅੱਜ ਦੇ ਹਾਲਾਤਾਂ 'ਚ, ਕਿਉਂਕਿ ਤੁਸੀਂ ਵੀ ਆਪਣੀ ਵੀਡੀਓ 'ਚ ਦੱਸਿਆ ਸੀ ਕਿ Canada ਦੇ ਵਿੱਚ ਜਿਹੜੇ ਬੱਚਿਆਂ ਦਾ ਸਟੇਟਸ ਇਲੀਗਲ ਹੈ, ਉਹਨਾਂ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਇਸ ਵਕਤ Canada ਦੇ ਵਿੱਚ। ਪਰ ਸਾਡੇ ਬੱਚੇ ਇਲੀਗਲ ਨਾ ਹੋਣ ਔਰ ਵਕਤ ਰਹਿੰਦੇ ਆਪਣੇ ਆਪ ਦੀ, ਆਪਣੀ ਐਜੂਕੇਸ਼ਨ ਔਰ Post Study Work Permit ਨੂੰ ਉਹ ਠੀਕ ਤਰੀਕੇ ਨਾਲ ਯੂਟਿਲਾਈਜ਼ ਕਰਨ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਜਿਹੜੇ ਹੁਣ ਬੱਚੇ ਸਾਡੇ ਜਾਣਗੇ, Canada ਦੇ Colleges ਔਰ Universities ਦਾ ਫੋਕਸ ਸਿਰਫ ਇਸ ਗੱਲ ਤੇ ਹੈ ਕਿ ਉਹ ਵਿਦਿਆਰਥੀ ਸਾਡੇ ਕੋਲੇ ਆਉਣ ਜਿਨ੍ਹਾਂ ਵਿਦਿਆਰਥੀਆਂ ਦੀ ਮਨਸ਼ਾ ਐਜੂਕੇਸ਼ਨ ਲੈਣ ਦੀ ਹੈ। ਸੋ ਅੱਜ ਦੇ ਸਮੇਂ 'ਚ ਜਿਹੜੇ ਹੁਣ ਤੁਹਾਡੇ ਕੋਲੇ ਸਟੂਡੈਂਟਸ ਆਉਂਦੇ ਨੇ, ਕਿ ਹੁਣ ਸਟੂਡੈਂਟ ਇਸ ਗੱਲ ਨੂੰ ਸਮਝਦੇ ਨੇ ਕਿ ਅਸੀਂ Canada ਜਾ ਕੇ ਪੜ੍ਹਨਾ ਹੈ ਤਾਂ ਹੀ ਸਾਡਾ ਫਿਊਚਰ ਬ੍ਰਾਈਟ ਹੈ, ਜਾਂ ਹਜੇ ਵੀ ਉਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਚਾਹੁੰਦੇ ਨੇ ਵੀ ਬਸ ਅਸੀਂ ਇੱਕ ਤਰੀਕੇ ਨਾਲ Canada ਪਹੁੰਚ ਜਾਈਏ, ਉਸ ਤੋਂ ਬਾਅਦ ਕੋਈ ਫਰਕ ਨਹੀਂ ਪੈਂਦਾ ਅਸੀਂ ਉੱਥੇ ਪੜ੍ਹਾਈ ਕੰਟੀਨਿਊ ਕਰੀਏ ਜਾਂ ਨਾ ਕਰੀਏ, ਕਾਲਜ ਬਦਲ ਲਈਏ ਉੱਥੇ ਜਾ ਕੇ? ਕਿਉਂਕਿ ਨੁਕਸਾਨ ਜਿਹੜੇ ਬੱਚਿਆਂ ਦਾ ਹੋਇਆ ਹੈ, ਮੇਜਰ ਨੁਕਸਾਨ ਹੋਣ ਦਾ ਕਾਰਨ ਇਹੀ ਹੈ ਕਿ ਉਹਨਾਂ ਨੇ ਕਲਾਸਾਂ ਨਹੀਂ ਲਾਈਆਂ, ਆਪਣੀ ਪੜ੍ਹਾਈ ਨਹੀਂ ਕੰਪਲੀਟ ਕੀਤੀ ਤੇ ਅੱਜ LMIA ਲੈ ਕੇ ਵੀ ਕੋਈ ਗਰੰਟੀ ਨਹੀਂ ਕਿ ਉਹਨਾਂ ਨੂੰ PR ਹੋਣੀ ਹੈ ਜਾਂ ਨਹੀਂ ਹੋਣੀ। ਸੋ ਇਹ PR ਦੇ ਪੁਆਇੰਟ ਆਫ View ਨਾਲ ਮੈਂ ਚਾਹੂੰਗਾ ਤੁਸੀਂ ਸਟੂਡੈਂਟਸ ਨੂੰ ਅੱਜ ਗਾਈਡ ਤੇ ਐਡਰੈਸ ਕਰੋ।
ਇਹ ਦੇਖੋ, ਮੈਂ ਬੱਚਿਆਂ ਦੇ ਨਾਲ ਪੂਰੀ ਸਹਾਨੁਭੂਤੀ ਹੈ ਮੇਰੀ, ਸਾਰੇ ਬੱਚਿਆਂ ਨਾਲ ਮੈਂ ਬਹੁਤ ਖੜ੍ਹਾ, ਬਲਕਿ ਜਿਹੜੇ ਬੱਚੇ ਕਹਿ ਰਹੇ ਕਿ ਅਸੀਂ ਵਾਪਸ ਸਾਨੂੰ ਨਾ ਭੇਜਿਆ ਜਾਏ, because ਉਹਨਾਂ ਨੇ ਉੱਥੇ ਜਾ ਕੇ ਇੱਕ ਸੁਪਨਾ ਲਿਆ ਸੀ ਕਿ ਅਸੀਂ ਆਪਣੀ ਜ਼ਿੰਦਗੀ ਉੱਥੇ ਸ਼ੁਰੂ ਕਰਾਂਗੇ। ਪਰ ਉਹਦੇ ਨਾਲ ਨਾਲ ਮੈਂ ਇੱਕ ਇਹ ਵੀ ਗਾਈਡ ਕਰਨਾ ਚਾਹੁੰਦਾ ਕਿ ਦੇਖੋ, ਪਿਛਲੇ 5 ਸਾਲਾਂ 'ਚ ਘੱਟੋ ਘੱਟ ਨਹੀਂ ਤਾਂ ਇੰਡੀਆ ਤੋਂ 12 ਤੋਂ 15 ਲੱਖ ਬੱਚਾ ਗਿਆ। ਸਿਰਫ 70,000 ਬੱਚਾ ਹੀ ਕਹਿ ਰਿਹਾ ਕਿ ਮੇਰੀ PR ਨਹੀਂ ਹੋਈ। ਜਿਹੜੇ 10-11 ਲੱਖ ਬੱਚਿਆਂ ਦੀ PR ਹੋਈ Canada 'ਚ ਰਹਿ ਕੇ, ਉਹ ਵੀ ਆਪਾਂ ਐਕਨੋਲੇਜ ਕਰੀਏ। ਔਰ ਦੂਸਰੀ ਚੀਜ਼ ਨੂੰ ਕਹਾਂਗਾ ਕਿ ਜੇ 70,000 ਬੱਚਿਆਂ ਦੀ PR ਨਹੀਂ ਹੋਈ ਤਾਂ ਉਹਦੇ ਪਿੱਛੇ ਕਾਰਨ ਹੋਣਗੇ। ਇਹ ਨਹੀਂ ਹੈ ਕਿ ਤੁਸੀਂ ਪੱਕੇ ਨਹੀਂ ਹੋਏ ਤਾਂ ਉਹਦੇ ਪਿੱਛੇ ਕਾਰਨ ਹੋਣਗੇ, ਤੁਸੀਂ ਪੱਕੇ ਕਿਉਂ ਨਹੀਂ ਹੋਏ। ਤੁਸੀਂ ਇਗਨੋਰੈਂਟ ਕੀਤਾ, ਤੁਸੀਂ ਕੀ ਕਹਿੰਦੇ ਕੋਰਸ ਨਹੀਂ ਕੀਤਾ ਜਾਂ ਤੁਸੀਂ ਧਿਆਨ ਨਹੀਂ ਦਿੱਤਾ। ਸੋ ਔਰ ਨਾਲੇ ਬੱਚੇ ਕਾਫੀ ਇਮੋਸ਼ਨਲ ਹੈ, ਭਾਵੁਕ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਮਾਪਿਆਂ ਨੇ ਸੁਪਨੇ ਦੇਖੇ ਸੀ, ਪੈਸਾ ਖਰਚ ਕੇ ਉਹਨਾਂ ਨੂੰ Canada ਭੇਜਿਆ। ਬਟ ਆਪਾਂ ਇਸ ਚੀਜ਼ ਨੂੰ ਐਕਨੋਲੇਜ ਕਰੀਏ, ਜਿਹੜਾ ਕਿ ਬਹੁਤ ਇੰਪੋਰਟੈਂਟ ਹੈ, ਕਿ ਇੱਕ ਕੰਟਰੀ ਨੇ ਸਾਡੇ ਪਿਛਲੇ 10 ਸਾਲਾਂ ਵਿੱਚ 20-25 ਲੱਖ, ਕੀ ਕਹਿੰਦੇ ਆ, ਬੱਚੇ ਪਹਿਲੀ ਗੱਲ ਤਾਂ ਲੈ ਕੇ ਗਿਆ ਇੱਕ ਕੰਟਰੀ, ਉਸ ਤੋਂ ਬਾਅਦ ਉਹਦੇ ਚੋਂ 10 ਲੱਖ ਬੱਚਿਆਂ ਨੂੰ ਪੱਕਾ ਕੀਤਾ।
ਸੋ ਇਹ ਵੀ ਤਾਂ ਇੱਕ ਚੀਜ਼ ਆਪਾਂ ਦੇਖੀਏ, ਕਿਉਂਕਿ ਆਪਾਂ ਅੱਜ ਦੀ ਡੇਟ 'ਚ ਇੱਕ ਕੰਟਰੀ ਨੂੰ ਕਹਿ ਰਹੇ ਹਾਂ ਕਿ ਬਹੁਤ ਮਾੜਾ ਹੋ ਗਿਆ, ਬਹੁਤ ਮਾੜਾ ਹੋ ਗਿਆ, PR ਨਹੀਂ ਹੋ ਰਹੀ, ਪਰ ਦੂਜੇ ਪਾਸੇ ਜਿਹੜੇ ਬੱਚਿਆਂ ਨੂੰ ਪੱਕਾ ਕੀਤਾ Canada ਨੇ, ਔਰ ਅੱਜ ਦੀ ਡੇਟ 'ਚ ਕਿੰਨੇ ਕੁ ਨਿਆਣੇ ਇੱਦਾਂ ਦੇ ਹੈਗੇ ਆ ਜਿਹੜੇ ਆਪਣੇ ਘਰ 'ਚ, ਮੇਰੇ ਹਿਸਾਬ ਨਾਲ ਸਰ 2-4 ਲੱਖ ਘਰ ਇੱਦਾਂ ਦੇ ਹੋਣਗੇ ਜਿਹੜੇ ਕੀ ਕਹਿੰਦੇ ਆ Canada ਤੋਂ ਪੈਸਾ ਆਉਂਦਾ ਤਾਂ ਚੱਲਦੇ ਆ। ਔਰ ਕਿੰਨੇ ਨਿਆਣੇ, ਕਿਸੇ ਨੇ ਗੱਡੀਆਂ ਲੈ ਕੇ ਦਿੱਤੀਆਂ ਆਪਣੇ ਘਰਦਿਆਂ ਨੂੰ, ਕਈਆਂ ਨੇ ਕਾਰਾਂ ਪਾ ਕੇ ਦਿੱਤੀਆਂ। ਆਪਾਂ ਦੇਖੋ, ਪ੍ਰੋਟੈਸਟ ਕਰਨਾ ਇੱਕ ਸੋਲਿਊਸ਼ਨ ਨਹੀਂ ਹੈਗੀ। ਆਪਾਂ ਮਿਨਿਸਟਰ ਕੋਲ ਜਾਈਏ, ਮਿਨਿਸਟਰ ਦੇ ਆਫਿਸ ਦੇ ਬਾਹਰ ਬੈਠੀਏ, ਕਿਸੇ ਨੂੰ ਆਪਣਾ ਲੀਡਰ ਬਣਾਈਏ, ਮਤਲਬ ਕਿ ਕੁਛ ਨਾ ਕੁਛ ਇੱਦਾਂ ਦਾ, ਜਿਵੇਂ ਤੁਹਾਡੇ ਆਪਣੇ ਉੱਥੇ ਕਾਫੀ Indian ਮਿਨਿਸਟਰਸ ਵੀ ਹੈਗੇ ਆ, ਉਹਨਾਂ ਨਾਲ ਗੱਲ ਕੀਤੀ ਜਾਵੇ ਕਿ ਇਹਦਾ ਰਾਹ ਕੀ ਹੋ ਸਕਦਾ। ਔਰ Canada ਦੇਖੋ, ਪਿਛਲੇ ਕਾਫੀ ਦੇਰ ਤੋਂ, ਮੈਂ ਇਹ ਵੀ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ Canada ਨੇ ਦੋ ਵਾਰੀ ਐਕਸਟੈਂਸ਼ਨ ਦਿੱਤੀ ਹੈ। ਜਿਹੜੇ ਬੱਚਿਆਂ ਦੇ ਪਹਿਲਾਂ ਵੀ ਸਰ Work Permit ਖਤਮ ਹੋਣ ਵਾਲੇ ਸੀ, ਉਹਨਾਂ ਨੂੰ ਪਿਛਲੇ 3 ਸਾਲ 'ਚ ਦੋ ਵਾਰੀ ਐਕਸਟੈਂਸ਼ਨ ਦੇ ਚੁੱਕਿਆ Canada. ਤੋ ਆਪਾਂ ਇਸ ਚੀਜ਼ ਨੂੰ ਐਕਨੋਲੇਜ ਕਿਉਂ ਨਹੀਂ ਕਰ ਰਹੇ ਕਿ Canada ਆਲਰੇਡੀ ਸਾਡੇ ਬੱਚਿਆਂ ਦੇ ਨਾਲ ਹੀ ਹੈਗਾ, Canada ਬਾਹਰ ਨਹੀਂ ਹੈਗਾ, ਕਿਆ ਕਹਤੇ ਹੈ, ਇਸ ਬੱਚਿਆਂ ਤੋਂ ਬਾਹਰ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਪਹਿਲਾਂ ਵੀ ਬਹੁਤ ਵਾਰੀ Canada ਦੇ ਵਿੱਚ ਸਟੂਡੈਂਟਸ ਦੀ ਮਦਦ ਜਿਹੜੀ ਉੱਥੋਂ ਦੀ ਗਵਰਨਮੈਂਟ ਨੇ ਕੀਤੀ ਹੈ। ਜਸਮੀਤ ਜੀ, ਹੁਣ ਜਿਹੜੇ ਨਵੇਂ ਬੱਚੇ ਨੇ, ਜਿਵੇਂ RNIP ਚ ਪਹਿਲਾਂ ਜਾਂਦੇ ਸੀ, ਜਿਵੇਂ RCIP ਔਰ FCIP, ਮੈਂ ਚਾਹੁੰਦਾ ਉਹਦੇ ਬਾਰੇ ਸਟੂਡੈਂਟਸ ਨੂੰ ਜ਼ਰੂਰ ਦੱਸੋ ਤਾਂ ਕਿ ਹੁਣ ਜਿਹੜੇ ਵਿਦਿਆਰਥੀ ਜਾਣੇ ਨੇ ਸਾਡੇ, ਉਹ ਸਹੀ ਪ੍ਰੋਗਰਾਮਸ ਦੇ ਵਿੱਚ ਜਾਣ।
ਤੁਸੀਂ ਦੇਖੋ, ਸਟੂਡੈਂਟਸ ਅੱਜ ਦੀ ਡੇਟ 'ਤੇ ਸਰ ਵੈਸੇ ਵੀ ਮੈਂ ਤੁਹਾਨੂੰ ਦੱਸਾਂ, ਜਿਹੜਾ ਬੱਚਾ ਆ ਰਿਹਾ ਸਾਡੇ ਕੋਲੇ, ਉਹ ਪੂਰੀ ਤਿਆਰੀ ਨਾਲ ਆ ਰਿਹਾ। ਸੁਰਿੰਦਰ ਜੀ, ਉਹ ਬੱਚਾ ਤਿਆਰੀ ਕਰਕੇ ਆ ਰਿਹਾ, ਉਹਨੂੰ ਪਤਾ ਹੈ ਕਿ ਮੈਨੂੰ ਕਿਹੜੇ ਪ੍ਰੋਵਿੰਸ 'ਚ ਜਾਣਾ ਹੈ ਜਾਂ ਪ੍ਰੋਵਿੰਸ ਮੈਂ ਜੇ ਓਨਟਾਰੀਓ ਜਾ ਰਿਹਾ ਤਾਂ ਕਿਹੜੇ ਪ੍ਰੋਗਰਾਮ ਕਰਨਾ ਮੈਂ, ਅਗਰ ਪ੍ਰੋਗਰਾਮ ਕਿਹੜਾ ਕਰਨਾ ਤਾਂ ਕਿਹੜੀ ਸਿਟੀ 'ਚ ਮੈਨੂੰ ਬੈਨੀਫਿਟ ਹੈ। ਹੁਣ ਦੇਖੋ, ਇੱਕ ਚੀਜ਼ ਹੈ ਕਿ ਜਿਹੜੀ ਮਾਰਕੀਟ ਹੈ ਨਾ, ਉਹ ਬੜੀ ਮੈਚੁਰ ਹੋ ਚੁੱਕੀ ਹੈ ਔਰ ਮੈਚੁਰ ਮਾਰਕੀਟ 'ਚ ਅਸੀਂ ਕਹਿੰਦੇ ਹਾਂ ਕਿ ਬੱਚੇ ਨੂੰ ਸਮਝ ਆ ਚੁੱਕੀ ਹੈ ਕਿ ਹੁਣ ਮੈਂ PR ਲੈਣੀ ਆ ਤਾਂ ਮੈਨੂੰ ਇਹ ਸਿਸਟਮ ਫੋਲੋ ਕਰਨਾ ਹੀ ਪੈਣਾ। ਜਿਹੜੇ ਪਿਛਲੇ 2 ਸਾਲਾਂ 3 ਸਾਲਾਂ 'ਚ ਬੱਚੇ ਗਏ, ਉਹ ਇਸ ਮੂਡ ਨਾਲ ਨਹੀਂ ਗਏ ਜਾਂ ਇਸ ਤਰੀਕੇ ਨਾਲ ਨਹੀਂ ਗਏ ਕਿ ਉਹਨਾਂ ਨੇ ਇਹ ਸੋਚ ਕੇ ਗਏ ਕਿ ਯਾਰ ਚਲੇ ਜਾਂਦੇ ਆ Canada, PR ਤਾਂ ਮਿਲ ਹੀ ਜਾਣੀ ਹੈ। ਸੋ ਕੀ ਕਹਿੰਦੇ ਆ, ਮੈਂ ਇਹ ਕਹਿਣਾ ਚਾਹਾਂਗਾ ਕਿ ਹੁਣ ਦੇਖੋ, ਜਿਹੜਾ ਮਾਈਂਡਸੈਟ ਆ ਉਹ ਚੇਂਜ ਹੋ ਚੁੱਕਿਆ Canada ਨੂੰ ਲੈ ਕੇ ਔਰ ਜਿਹੜਾ ਵੀ ਹੁਣ ਬੱਚਾ ਜਾ ਰਿਹਾ, ਉਹਦੇ ਲਈ ਇੱਕ Stream ਲਾਈਨ ਪ੍ਰੋਸੀਜਰ Canada ਨੇ ਤਿਆਰ ਕਰ ਦਿੱਤਾ ਹੋਇਆ ਔਰ ਉਸ Stream ਲਾਈਨ ਪ੍ਰੋਸੀਜਰ ਨੂੰ ਅਸੀਂ ਦੇਖੀਏ ਤਾਂ ਫਿਊਚਰ 'ਚ ਬੱਚਿਆਂ ਨੂੰ ਕੰਮ ਵੀ ਮਿਲੇਗਾ ਔਰ Part Time Job ਵੀ ਮਿਲੇਗੀ ਔਰ PR ਵੀ ਮਿਲੇਗੀ। ਹੁਣ ਕਿਹੜੇ ਪ੍ਰੋਗਰਾਮਸ ਲਿਸਟ 'ਚ ਆਉਣਗੇ, ਕਿਹੜੇ ਪ੍ਰੋਗਰਾਮ ਲਿਸਟ 'ਚ ਨਹੀਂ ਆਉਣਗੇ, ਉਹ 1 ਨਵੰਬਰ ਨੂੰ ਪਤਾ ਲੱਗੇਗਾ। ਬਟ ਹੱਲੇ ਜਿਹੜੇ ਬੱਚਿਆਂ ਨੂੰ 1 ਨਵੰਬਰ ਤੋਂ ਪਹਿਲਾਂ ਆਪਣੀਆਂ ਫਾਈਲ ਲੌਜ ਕਰ ਦੇਣਗੇ, ਉਹਨਾਂ ਲਈ ਕੋਈ Work Permit ਚੇਂਜਸ ਨਹੀਂ ਹੈ। ਤਾਂ ਮੇਰੀ ਸਾਰੇ ਸਟੂਡੈਂਟਸ ਨੂੰ ਰਿਕੁਐਸਟ ਹੈ ਕਿ ਆਪਾਂ ਇਸ ਚੀਜ਼ ਤੇ ਜ਼ਰੂਰ ਧਿਆਨ ਦਈਏ ਕਿ ਆਪਾਂ 1 ਨਵੰਬਰ ਤੋਂ ਪਹਿਲਾਂ ਪਹਿਲਾਂ ਫਾਈਲਾਂ ਲੌਜ ਕਰ ਦਈਏ।
ਪਰ ਦੇਖੋ, ਮੈਂ ਦੋ ਬੱਚੇ ਮਿਲਿਆ। ਮੈਂ ਪਰਸੋਂ ਸਾਡਾ ਸੈਮੀਨਾਰ ਹੈ ਸਰ 3 ਅਕਤੂਬਰ ਨੂੰ ਹੋਟਲ ਗਰੇਵਾਲ 'ਚ, ਔਰ ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ 3 ਅਕਤੂਬਰ ਨੂੰ ਹੋਟਲ ਗਰੇਵਾਲ 'ਚ ਮਿਲ ਸਕਦੇ ਹੋ। ਔਰ 4 ਅਕਤੂਬਰ ਨੂੰ ਮੈਂ 17 ਸੈਕਟਰ ਦੇ ਆਫਿਸ ਰਵਾਂਗਾ ਅਵੇਲੇਬਲ 4 ਅਕਤੂਬਰ ਨੂੰ, ਔਰ ਤੁਸੀਂ ਮੈਨੂੰ 4 ਅਕਤੂਬਰ ਨੂੰ 17 ਸੈਕਟਰ ਦੇ ਆਫਿਸ ਮਿਲ ਸਕਦੇ ਹੋ। ਔਰ ਉੱਥੇ ਨਾਇਗਰਾ ਕਾਲਜ ਤੋਂ Canada ਤੋਂ ਆਏ ਹੋਏ ਆ ਮਿਸਟਰ ਕਰਨ ਸਲਗੋਤਰਾ, ਤੁਸੀਂ ਉਹਨਾਂ ਤੋਂ ਐਪਲੀਕੇਸ਼ਨ ਫੀ ਵੇਵਰ ਔਰ ਕੀ ਕਹਿੰਦੇ ਮੈਨੂੰ ਮਿਲ ਕੇ ਆਪਣੇ ਸਾਰੇ ਡਾਊਟ ਕਲੀਅਰ ਕਰ ਸਕਦੇ ਹੋ। ਸੋ ਸਟੂਡੈਂਟਸ, ਇਸ ਚੀਜ਼ ਦੀ ਜਿਹੜੀ ਹੁਣ Colleges ਨੂੰ ਵੀ ਪਤਾ ਕਿ ਕਿੱਦਾਂ ਦਾ ਬੱਚਾ ਲੈ ਕੇ ਜਾਣਾ, ਕਿੱਦਾਂ ਦਾ ਬੱਚਾ ਨਹੀਂ ਲੈ ਕੇ ਜਾਣਾ। ਸੋ ਮੈਨੂੰ ਲੱਗਦਾ ਕਿ ਸਾਰਾ ਕੁਝ ਜੋ ਹੋ ਰਿਹਾ ਬੱਚਿਆਂ ਦੇ ਬੈਨੀਫਿਟ ਲਈ ਹੋ ਰਿਹਾ, ਤਾਂ ਕਿ ਸਾਨੂੰ ਇਹ ਪ੍ਰੋਬਲਮ ਨਾ ਆਏ, ਕੀ ਕਹਿੰਦੇ ਆ, ਫਿਊਚਰ 'ਚ ਬੱਚਿਆਂ ਨੂੰ ਨਾ ਆਏ।
ਇੱਕ ਸੁਖਦੇਵ ਸਿੰਘ ਉਹਨਾਂ ਦਾ ਸਵਾਲ ਹੈ, ਮੈਂ ਚਾਹੂੰਗਾ ਇਹ ਜ਼ਰੂਰ ਤੁਸੀਂ ਸਾਂਝਾ ਕਰ ਦਿਓ।
See, early childhood education confirm होगा कि नहीं होगा, ये तो अभी देखो लिस्ट आने के बाद पता लगेगा, बट 99% चांस है कि early childhood education will be in the list। पर अगर आप फाइल लॉज कर चुके हो तो आपको टेंशन नहीं होनी चाहिए। आप अगर आपके पास Offer है और फाइल लॉज कर रहे हो तो आपको कोई टेंशन नहीं होनी चाहिए, क्योंकि आप तो फाइल लॉज कर चुके हो, 3 साल का Work Permit मिलना ही मिलना है।
ਦੁਰਮ ਕਾਲਜ ਦੇ ਵਿੱਚ ਪੜ੍ਹ ਰਿਹਾ ਸਰ, ਦੁਰਮ ਕਾਲਜ।
3 ਸਾਲ ਦਾ ਤਾਂ ਬੱਚੇ ਨੂੰ ਮਿਲਣਾ ਹੀ ਮਿਲਣਾ ਹੈ।
ਸਰ, ਜਿਹੜੇ ਪੁਰਾਣੇ ਬੱਚੇ ਜਿਸ ਹਿਸਾਬ ਨਾਲ ਗਏ ਨੇ, ਉਹਨਾਂ ਨੂੰ ਤਾਂ Work Permit ਮਿਲਣਗੇ ਨਾ ਜੀ?
ਬਿਲਕੁਲ ਸਰ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਈਵਨ 1 ਨਵੰਬਰ ਤੱਕ ਜਿਹੜੇ ਬੱਚੇ ਆਪਣੀਆਂ ਫਾਈਲਾਂ ਲੌਜ ਕਰ ਦੇਣਗੇ, ਉਹਨਾਂ ਲਈ ਵੀ ਕੋਈ ਪ੍ਰੋਬਲਮ ਨਹੀਂ ਹੈ। ਸਰ, ਮੈਂ ਡਿਟੇਲ ਕੀਤੀ ਹੈ, ਜੇ ਆਪਾਂ ਸਕਰੋਲ ਚਲਾ ਦਈਏ ਤਾਂ ਵਧੀਆ ਰਹੇਗਾ। ਮੈਂ ਡਿਟੇਲ
ਬਿਲਕੁਲ ਜੀ, ਬਿਲਕੁਲ। ਸੋ ਮੈਂ ਲਵਲੀ ਜੀ ਨੂੰ ਕਹੂੰਗਾ, ਸਾਡੀ ਟੀਮ ਦੇ ਸਾਥੀ ਨੇ, ਸਕਰੋਲ ਜ਼ਰੂਰ ਚਲਾ ਦਿਓ। 3 ਅਕਤੂਬਰ ਨੂੰ ਹੋਟਲ ਗਰੇਵਾਲ, ਫਿਰੋਜ਼ ਗਾਂਧੀ ਮਾਰਕੀਟ, ਲੁਧਿਆਣੇ 'ਚ। 4 ਅਕਤੂਬਰ ਨੂੰ ਨਿਆਗਰਾ ਕਾਲਜ ਦੇ ਰਿਪਰੈਜ਼ੈਂਟੇਟਿਵ ਆਉਣਗੇ ਮਿਸਟਰ ਕਰਨ ਸਲਗੋਤਰਾ ਜੀ, ਸੈਕਟਰ 17 ਦੇ ਆਫਿਸ ਚੰਡੀਗੜ੍ਹ ਦੇ ਵਿੱਚ। ਔਰ ਇਹਨਾਂ ਦੋਵਾਂ ਥਾਵਾਂ ਤੇ ਸਾਰੇ ਸਟੂਡੈਂਟਸ ਪਰਸਨਲੀ ਵੀ ਜਸਮੀਤ ਜੀ ਨੂੰ ਮਿਲ ਸਕਦੇ ਨੇ। ਸੋ ਸਾਰੇ ਸਾਡੇ ਜਿਹੜੇ ਇਹ ਸੈਮੀਨਾਰ ਨੇ, ਦੋ ਸੈਮੀਨਾਰ ਨੇ ਜਸਮੀਤ ਜੀ ਦੇ, 3 ਅਕਤੂਬਰ ਨੂੰ ਔਰ 4 ਅਕਤੂਬਰ ਨੂੰ। ਸੋ ਇਹ ਸਾਰੇ ਵਿਦਿਆਰਥੀਆਂ ਦੇ ਲਈ ਬਹੁਤ ਹੈਲਪਫੁਲ ਇਨਫੋਰਮੇਸ਼ਨ ਹੋ ਸਕਦੀ ਹੈ। ਸੋ ਤੁਸੀਂ ਜਿਹੜਾ ਵੀ ਮਿਲਣਾ ਚਾਹੋ।
$1000 ਵਾਲੀ ਸਕੀਮ ਹੈ, ਉਹ ਲੈਂਡਮਾਰਕ ਇਮੀਗ੍ਰੇਸ਼ਨ ਆਪਣੇ ਵੱਲੋਂ ਦੇ ਰਿਹਾ ਔਰ ਕਿਸੇ ਦੇ ਵੀ ਉਹਦੇ ਵਿੱਚ ਨਹੀਂ ਹੈਗੀ ਹੈ। मालती पटेल का ले लेते हैं, क्या कहते हैं, क्वेश्चन कि न्यूजीलैंड में इंटरव्यू कॉल आ सकती है वीजा से पहले, एंड अगर आपकी मिस हो गई है तो आपको दोबारा भी कॉल कर सकते हैं। आपके कंसल्टेंट को ईमेल चली जाती है।
ਬਿਲਕੁਲ ਠੀਕ ਹੈ। ਸੋ ਇੰਟਰਵਿਊ ਕਾਲ ਬਿਲਕੁਲ ਆ ਸਕਦੀ ਹੈ ਜੀ, ਇਹ ਸਾਰੇ ਸਟੂਡੈਂਟ ਇਸ ਗੱਲ ਦਾ ਖਿਆਲ ਰੱਖਣ ਐਂਡ ਨਿਊਜ਼ੀਲੈਂਡ ਤੋਂ। ਜਸਮੀਤ ਜੀ, Canada 'ਚ ਜਦੋਂ ਹੁਣ ਅਸੀਂ ਜਨਵਰੀ ਇਨਟੇਕ ਦੀ ਗੱਲ ਕਰਦੇ ਹਾਂ ਤੇ ਜਨਵਰੀ ਇਨਟੇਕ ਦੇ ਵਿੱਚ ਹਜੇ ਵੀ ਚੰਗੇ ਕੋਰਸਸ ਦੀਆਂ ਸੀਟਾਂ ਨੇ। ਅਗਰ ਵਿਦਿਆਰਥੀ 1 ਨਵੰਬਰ ਦਾ ਇੰਤਜ਼ਾਰ ਕਰਦੇ ਨੇ, ਬਹੁਤ ਸਾਰੇ ਵਿਦਿਆਰਥੀ 1 ਨਵੰਬਰ ਤੋਂ ਬਾਅਦ ਕੀ ਜਨਵਰੀ ਇਨਟੇਕ ਦੀ ਫਾਈਲ ਲੱਗ ਪਾਏਗੀ ਜਾਂ ਫਿਰ ਮਈ ਇਨਟੇਕ ਤੱਕ ਗੱਲ ਪਹੁੰਚੇਗੀ?
ਲੱਗ ਪਾਏਗੀ, ਪਰ ਸਰ ਇੱਕ ਚੀਜ਼ ਮੈਂ ਕਹਿ ਸਕਦਾ ਸਾਰਿਆਂ ਨੂੰ ਕਿ ਆਪਾਂ ਇੱਕ ਚੀਜ਼ ਤੇ ਜ਼ਰੂਰ ਧਿਆਨ ਦਈਏ ਕਿ ਜੇ ਆਪਾਂ 1 ਨਵੰਬਰ ਤੋਂ ਪਹਿਲਾਂ ਫਾਈਲ ਲਾ ਦਈਏ ਤਾਂ ਤੁਸੀਂ ਕੋਰਸ ਚੇਂਜ ਹੋਣ ਤੋਂ ਜਾਂ ਇਸ ਚੀਜ਼ ਤੋਂ ਬਚ ਸਕਦੇ ਹੋ।
ਬਿਲਕੁਲ ਠੀਕ ਹੈ। ਸੋ 1 ਨਵੰਬਰ ਤੋਂ ਪਹਿਲਾਂ ਫਾਈਲ ਲਾਉਣ ਦਾ ਬੈਨੀਫਿਟ ਇਹ ਹੈ ਕਿ ਅਗਰ Post Study Work Permit ਦਾ ਕੋਈ ਰੂਲ ਚੇਂਜ ਹੁੰਦਾ ਹੈ ਤੇ ਤੁਹਾਡੇ ਤੇ ਪੁਰਾਣੇ ਰੂਲ ਹੀ ਲੱਗਣਗੇ ਸਾਰੇ ਵਿਦਿਆਰਥੀਆਂ ਦੇ ਜਿਨ੍ਹਾਂ ਦੀ ਫਾਈਲ 1 ਨਵੰਬਰ ਤੋਂ ਪਹਿਲਾਂ ਲੱਗੇਗੀ। ਸੋ 1 ਨਵੰਬਰ ਤੋਂ ਬਾਅਦ ਲੱਗਣ ਵਾਲੀਆਂ ਫਾਈਲਾਂ ਤੇ ਜਿਹੜੇ ਨਵੇਂ Rules ਨੇ ਉਹ ਇੰਪਲੀਮੈਂਟ ਰਹਿਣਗੇ। ਔਰ ਪੁਰਾਣੇ Rules ਦੇ ਹਿਸਾਬ ਨਾਲ, ਜਸਮੀਤ ਜੀ, ਨਵੇਂ ਰੂਲ ਦੇ ਹਿਸਾਬ ਨਾਲ ਕੀ ਚੈਲੰਜ ਆ ਸਕਦੇ ਆ 1 ਨਵੰਬਰ ਤੋਂ ਬਾਅਦ ਕਿਸ ਤਰ੍ਹਾਂ?
ਨਹੀਂ ਹੈ ਸਰ, ਚੈਲੰਜ ਇਹ ਆ ਸਕਦਾ ਕਿ ਜਿਹੜੇ ਬੱਚੇ ਬਿਜ਼ਨਸ ਕਰਨਾ ਚਾਹੁੰਦੇ ਆ, ਬਿਜ਼ਨਸ ਵਾਲਾ ਕੋਰਸ ਡਿਮਾਂਡ ਲਿਸਟ ਨਾ ਆਵੇ, ਪਰ ਹੋ ਸਕਦਾ ਹੈ ਕਿ ਬਿਜ਼ਨਸ ਵਾਲਾ ਕੋਰਸ ਅਲਬਰਟਾ ਔਰ ਸਸਕੈਚੁਅਨ ਚ ਡਿਮਾਂਡ ਲਿਸਟ 'ਚ ਰਵੇ। ਔਰ ਦੇਖੋ, ਹੁਣ ਮੇਰੇ ਹਿਸਾਬ ਨਾਲ ਸਰਕਾਰ ਤਾਂ ਇੱਕੋ ਲਿਸਟ ਬਣਾਉਣਾ ਚਾਹੁੰਦੀ ਹੈ ਡਿਮਾਂਡ ਲਿਸਟ the, but ਹੁਣ ਇਸੇ ਕਰਕੇ ਹੀ ਉਹਨੂੰ ਡਿਲੇ ਕੀਤਾ ਗਿਆ। ਲਿਸਟ ਆਲਰੇਡੀ ਤਿਆਰ ਸੀ, ਬਟ ਉਹ ਇਸ ਲਈ ਥੋੜਾ ਡਿਲੇ ਕੀਤਾ ਗਿਆ ਕਿ Colleges ਦੇ ਨਾਲ ਤੇ ਪ੍ਰੋਵਿੰਸਿਸ ਦੇ ਨਾਲ ਰਾਏ ਕਰਕੇ ਉਸ ਲਿਸਟ ਨੂੰ ਲਿਆਇਆ ਜਾਵੇ। ਬਟ ਅਸੀਂ ਦੇਖਦੇ ਹਾਂ ਕਿ Canada ਦੇ ਜਿਹੜੇ Colleges ਹੈਗੇ ਆ, ਉਹ 150 ਤੋਂ ਵੱਧ ਸਰਕਾਰੀ ਕਾਲਜ ਹੈਗੇ ਆ Canada 'ਚ, ਔਰ ਉਹਨਾਂ ਵਿੱਚ ਘੱਟੋ ਘੱਟ ਨਹੀਂ ਤਾਂ 15,000 EMPLOYEE Job ਕਰਦੇ ਆ। ਸੋ Canada ਇਦਾਂ ਦਾ ਬਿਲਕੁਲ ਨਹੀਂ ਕਰੇਗਾ ਕਿ Colleges 'ਚ ਡਿਪਲੋਮਾ ਤੇ Work Permit ਨਹੀਂ ਮਿਲੇਗਾ। ਸੋ ਮੈਨੂੰ ਲੱਗਦਾ ਕਿ 70 ਤੋਂ 80% ਕੋਰਸਿਸ ਇਦਾਂ ਦੇ ਹੋਣਗੇ ਜਿਨ੍ਹਾਂ ਤੇ Work Permit ਮਿਲੇਗਾ ਔਰ 20% ਕੋਰਸ ਇਦਾਂ ਦੇ ਹੋ ਸਕਦੇ ਜਿਨ੍ਹਾਂ ਤੇ Work Permit ਨਹੀਂ ਮਿਲੇਗਾ। ਸੋ ਸਟੂਡੈਂਟ, ਮੇਰੇ ਹਿਸਾਬ ਨਾਲ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕੈਪਿੰਗ ਵੀ ਬਹੁਤ ਘਟਾ ਦਿੱਤੀ ਗਈ ਹੈ। 4,37,000 ਇਨਕਲੂਡਿੰਗ ਮਾਸਟਰਸ ਐਂਡ PhD ਬੱਚਿਆਂ ਨੂੰ ਕਹਿ ਦਿੱਤਾ ਗਿਆ ਕਿ 4,37,000 ਬੱਚਾ ਹੀ Canada ਲੈ ਕੇ ਜਾਏਗਾ, which is really low number. And ਜੇ ਅਸੀਂ ਉਹਦੇ ਚ ਦੇਖੀਏ ਤਾਂ 1.5 ਲੱਖ Indian ਬੱਚਾ ਜਾ ਪਾਏਗਾ ਅਗਲੇ ਸਾਲ। ਐਂਡ ਅੱਜ ਦੀ ਡੇਟ 'ਚ ਅਸੀਂ ਕਹੀਏ ਕਿ ਚਾਹੇ ਥੋੜਾ ਜਿਹਾ ਰੁਝਾਨ ਘੱਟ ਹੈ, ਬਟ Canada ਇਸ ਸਾਲ ਵੀ 2.5 ਲੱਖ ਵੀਜ਼ਾ ਦੇ ਚੁੱਕਿਆ। ਸੋ ਇਸ ਚੀਜ਼ ਨੂੰ ਕੁਝ ਮੇਰੇ ਹਿਸਾਬ ਨਾਲ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਕੰਟੀਨਿਊ ਕਰ ਰਹੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਂ ਫੇਰ ਕਹਾਂਗਾ, 1 ਨਵੰਬਰ ਤੱਕ ਜਿਹੜੇ ਬੱਚੇ ਆਪਣੀ ਫਾਈਲ ਵੀ ਲੌਜ ਕਰਨਗੇ, ਉਹਨਾਂ ਨੂੰ ਵੀ Work Permit ਮਿਲੇਗਾ ਔਰ ਜਿਹੜੇ ਬੱਚੇ ਆਲਰੇਡੀ ਪੜ੍ਹ ਰਹੇ ਆ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਵੀ ਟੈਨਸ਼ਨ ਨਹੀਂ ਹੈਗੀ ਹੈ।
ਬਿਲਕੁਲ ਠੀਕ ਹੈ ਜੀ। ਜੋ ਸਟੂਡੈਂਟਸ ਦੀ ਬਿਜ਼ਨਸ ਡਿਪਲੋਮਾ ਚ Canada Study ਕੰਟੀਨਿਊ ਹੈ, ਬਿਲਕੁਲ ਜੀ, ਇਹ ਵੀ ਜਸਮੀਤ ਜੀ ਨੇ ਦੱਸਿਆ। ਜਸਮੀਤ ਜੀ, ਇਹ ਬਹੁਤ ਸਾਰਾ ਵਿਦਿਆਰਥੀਆਂ ਦੇ ਵਿੱਚ ਵਹਿਮ ਸੀ ਕਿ ਜਿਹੜੇ ਹੁਣ ਸਟੂਡੈਂਟ ਸਾਡੇ ਕੰਟੀਨਿਊ ਕਰ ਰਹੇ ਨੇ, ਕਿਤੇ ਉਹਨਾਂ ਦੇ Work Permit ਦੇ ਉੱਤੇ ਕਿਸੇ ਤਰ੍ਹਾਂ ਦਾ ਸਵਾਲ ਤਾਂ ਨਹੀਂ ਖੜਾ ਹੋਏਗਾ। ਬਿਲਕੁਲ ਨਹੀਂ ਹੋਏਗਾ, ਇਹ ਜਸਮੀਤ ਜੀ ਨੇ ਕਲੀਅਰ ਕੀਤਾ ਹੈ। ਜਸਮੀਤ ਜੀ, ਜਿਵੇਂ ਸਕਿੱਲ ਡਿਵੈਲਪਮੈਂਟ ਦੀ ਗੱਲ ਹੋ ਰਹੀ ਹੈ, ਹੈਲਥ ਸੈਕਟਰ ਦੀ ਗੱਲ ਹੋ ਰਹੀ ਹੈ, ਮੈਡੀਕਲ ਦੀ ਗੱਲ ਹੋ ਰਹੀ ਹੈ, ਹੈਲਥ ਸੈਕਟਰ 'ਚ ਹੋ ਗਿਆ ਜਾਂ ਮੈਡੀਕਲ ਦੇ ਵਿੱਚ ਹੋ ਗਿਆ, ਜਿਹੜੀ ਉਹਨਾਂ ਦੀ ਪ੍ਰਾਇਓਰਟੀ ਲਿਸਟ ਹੈ, ਇਹਦੇ 'ਚ ਕਿਸ ਤਰ੍ਹਾਂ ਦੇ ਕੋਰਸਸ ਨੇ ਜਿਹੜੇ ਵਿਦਿਆਰਥੀ ਕਰਨ ਤਾਂ ਕਿ ਅਗਲੇ 10-15 ਸਾਲ ਦੇ ਵਿੱਚ, ਜਦੋਂ ਤੱਕ Canada 'ਚ ਇਹਨਾਂ ਦੀ ਡਿਮਾਂਡ ਹੈ, ਇਹ ਸਾਰੇ ਕਿਤੇ ਨਾ ਕਿਤੇ ਸੈੱਟ ਹੋ ਜਾਣ?
ਦੇਖੋ, ਟੈਕਨੀਕਲ ਕੋਰਸਸ ਦੀ ਬਹੁਤ ਡਿਮਾਂਡ ਹੈ, ਜਿਵੇਂ ਇਲੈਕਟ੍ਰੀਕਲ ਇੰਜੀਨੀਅਰਿੰਗ ਹੋ ਗਿਆ, ਮਕੈਨੀਕਲ ਇੰਜੀਨੀਅਰਿੰਗ ਹੋ ਗਿਆ, ਆਟੋਮੋਬਾਈਲ ਇੰਜੀਨੀਅਰਿੰਗ ਹੋ ਗਿਆ, ਐਂਡ ਜੇ ਅਸੀਂ ਗੱਲ ਕਰੀਏ ਕੰਸਟਰਕਸ਼ਨ ਹੋ ਗਿਆ, ਸਿਵਲ ਇੰਜੀਨੀਅਰਿੰਗ ਹੋ ਗਿਆ, ਬਹੁਤ ਜ਼ਿਆਦਾ ਡਿਮਾਂਡ ਹੈ। ਕੰਸਟਰਕਸ਼ਨ ਐਂਡ ਸਿਵਲ ਇੰਜੀਨੀਅਰਿੰਗ ਵਿੱਚ ਬਹੁਤ ਜ਼ਿਆਦਾ। ਔਰ ਹੈਲਥ ਸੈਕਟਰ ਹੋ ਗਿਆ, ਹੈਲਥ ਸੈਕਟਰ 'ਚ ਪੂਰੀ ਡਿਮਾਂਡ ਰਹੇਗੀ, ਚਾਹੇ ਉਹ ਸੋਸ਼ਲ ਸਰਵਿਸ ਵਰਕਰ ਡਿਪਲੋਮਾ ਹੈ, ਅਰਲੀ ਚਾਈਲਡਹੁੱਡ ਐਜੂਕੇਸ਼ਨ ਹੈ, ਫਿਟਨੈਸ ਹੈਲਥ ਪ੍ਰਮੋਸ਼ਨ ਹੈ, ਮਸਾਜ ਥੈਰੇਪਿਸਟ ਹੈ, ਐਨਵਾਇਰਮੈਂਟਲ ਟੈਕਨੀਸ਼ੀਅਨ ਹੈ, ਕੈਮੀਕਲ ਲੈਬ ਟੈਕਨੀਸ਼ੀਅਨ। ਸੋ ਇਹਨਾਂ ਕੋਰਸਿਸ 'ਚ ਵੀ ਬਹੁਤ ਜ਼ਿਆਦਾ ਡਿਮਾਂਡ ਰਹੇਗੀ। ਹੈਲਥ ਦੇ ਕੁਝ ਵੀ ਕੋਰਸਿਸ ਬਹੁਤ ਜ਼ਿਆਦਾ ਡਿਮਾਂਡ ਰਹੇਗੀ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਲਨਰੀ ਮੈਨੇਜਮੈਂਟ ਹੋ ਗਿਆ, ਯਾਨੀ ਸ਼ੈਫ ਵਾਲਾ ਪ੍ਰੋਗਰਾਮ, ਐਂਡ ਆਰਟਸ 'ਚ ਵੀ ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮ ਹੈ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਡਿਮਾਂਡ ਰਹਿਣ ਦੀ ਮੈਨੂੰ ਸੰਭਾਵਨਾ ਹੈਗੀ ਹੈ। But science, technology, engineering, mathematics, ਜੇ ਆਪਾਂ ਇਹਨਾਂ ਵਿੱਚੋਂ ਕੁਝ ਵੀ ਪੜ੍ਹਦੇ ਹਾਂ ਤਾਂ ਇਹ ਸਾਰੇ ਕੋਰਸਿਸ ਡਿਮਾਂਡ ਤੇ ਹੀ ਰਹਿਣਗੇ and IT sector will also lead from the front. So students, ਮੈਨੂੰ ਲੱਗਦਾ ਹੈ ਕਿ ਦੇਖੋ, ਰਿਸੈਸ਼ਨ ਤਾਂ ਪੂਰੀ ਦੁਨੀਆ 'ਚ ਹੀ ਆਇਆ ਹੋਇਆ, ਇੰਡੀਆ 'ਚ ਵੀ ਬਹੁਤ ਰਿਸੈਸ਼ਨ ਹੈ। ਤੁਸੀਂ ਦੇਖੋ ਕਿ ਕਿੰਨੇ ਬੰਦਿਆਂ ਨੂੰ Job ਨਹੀਂ ਮਿਲ ਰਹੀ ਇੰਡੀਆ 'ਚ ਵੀ। ਬਸ ਇਹ ਹੈ ਕਿ ਇੰਡੀਆ ਦੀ ਪੋਪੂਲੇਸ਼ਨ ਜ਼ਿਆਦਾ ਹੈਗੀ, ਸਾਨੂੰ ਪਤਾ ਨਹੀਂ ਲੱਗਦਾ, ਪਰ ਇੰਡੀਆ 'ਚ ਵੀ ਕਾਫੀ ਅੱਜ ਦੀ ਡੇਟ ਜੌਬਸ ਦੀ ਕਿੱਲਤ ਹੈਗੀ ਹੈ and as soon as this recession is over, there will be plenty of jobs. And right now also I see jobs opening in Canada right now. And ਕੋਈ ਵੀ ਬੱਚਾ ਮੇਰੇ ਕੋਲ ਆਂਦਾ ਸਰ, ਮੈਂ ਉਹਨੂੰ ਕਹਿੰਦਾ ਆਪਾਂ ਕੰਪੈਰੀਜ਼ਨ ਚਾਰਟ ਡਰਾ ਕਰੀਏ ਕਿ ਅੱਜ ਦੀ ਡੇਟ 'ਚ ਕੰਪੈਰੀਜ਼ਨ ਆਪਾਂ ਕਿੱਦਾਂ ਕਰ ਰਹੇ ਹਾਂ Canada ਨੂੰ ਹੋਰ ਦੇਸ਼ਾਂ ਦੇ ਨਾਲ। ਦੇਖੋ, ਯੂਕੇ PR ਲੈਣੀ ਨੈਕਸਟ ਟੂ ਇੰਪੋਸੀਬਲ ਹੈਗੀ ਹੈ। ਜਰਮਨੀ 'ਚ PR ਲੈਣੀ ਹੈ ਤਾਂ ਡੱਚ ਲੈਂਗੁਏਜ ਸਿੱਖਣੀ ਪਏਗੀ। ਫਰਾਂਸ 'ਚ PR ਲੈਣੀ ਕੋਈ ਪਲਾਨ ਹੀ ਨਹੀਂ ਹੈਗਾ ਔਰ ਉਹ ਅੰਡਰ ਗ੍ਰੈਜੂਏਟ ਬੱਚਿਆਂ ਨੂੰ Work Permit ਨਹੀਂ ਦਿੰਦਾ। ਫਿਰ ਅਸੀਂ ਗੱਲ ਕਰ ਲੈਂਦੇ ਹਾਂ, Australia 'ਚ ਨਰਸਿੰਗ ਜਾਂ IT ਵਾਲੇ ਨੂੰ PR ਮਿਲ ਸਕਦੀ ਹੈ। ਨਿਊਜ਼ੀਲੈਂਡ 'ਚ ਕੰਸਟਰਕਸ਼ਨ, ਹੈਲਥ ਐਂਡ ਇੰਜੀਨੀਅਰਿੰਗ 'ਚ PR ਮਿਲ ਸਕਦੀ ਹੈ ਜੇ ਤੁਸੀਂ ਮਾਸਟਰਸ ਕਰ ਲੈਂਦੇ। ਫਿਰ ਬਚਿਆ Canada. ਕੋਈ ਪਹਿਲੀ ਗੱਲ ਤਾਂ ਕੰਟਰੀ 2 ਸਾਲ ਤੇ 3 ਸਾਲ ਦਾ Work Permit ਹੀ ਨਹੀਂ ਦੇ ਰਿਹਾ। ਸੋ ਸਟੂਡੈਂਟ, ਆਪਾਂ ਇੱਕ ਕੰਪੈਰੀਜ਼ਨ ਚਾਰਟ ਬਣਾਈਏ ਕਿ ਕਿੱਦਾਂ ਆਪਾਂ ਕਿਸ ਵਾਸਤੇ ਜਾਣਾ ਚਾਹੁੰਦੇ ਹਾਂ। ਯੂਐਸ 'ਚ PR ਦਾ ਕੋਈ ਪਲਾਨ ਨਹੀਂ ਹੈਗਾ, they have a waiting for 20 years. So ਆਪਾਂ ਕਹੀਏ ਕਿ ਕਿਸ ਤਰ੍ਹਾਂ ਦਾ ਅਸੀਂ ਇੱਕ, ਕੀ ਕਹਿੰਦੇ ਆ, ਜੇ ਅਸੀਂ ਕਹੀਏ ਕਿ ਕਿਹੜੇ ਕਿੱਦਾਂ ਜਾਣਾ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬੱਚਾ ਉੱਥੇ ਪੜ੍ਹ ਕੇ ਜਾਏ ਔਰ ਵਾਪਸ ਆ ਕੇ ਇੱਥੇ ਸੈਟਲ ਹੋ ਜਾਏ, ਤਾਂ ਗੁੱਡ ਇਨਫ, ਤੁਸੀਂ ਪੜ੍ਹਾਓ ਉਹਨੂੰ, ਯੂਕੇ ਭੇਜੋ, USA ਭੇਜੋ ਔਰ ਪੜ੍ਹਾ ਕੇ ਉਹਨੂੰ ਵਾਪਸ ਇੰਡੀਆ ਬੁਲਾ ਕੇ ਆਪਣਾ ਬਿਜ਼ਨਸ ਸੰਭਾਲਣਾ ਹੈ ਤਾਂ ਬਹੁਤ ਵਧੀਆ। ਜੇ ਤੁਸੀਂ ਚਾਹੁੰਦੇ ਹੋ ਕਿ ਬੱਚਾ ਜਾਏ ਤਾਂ ਉੱਥੇ PR ਲਏ, ਤਾਂ ਆਪਾਂ ਇੱਕ ਪਲਾਨ ਬਣਾਈਏ ਕਿ ਕਿਹੜੇ ਪਲਾਨ 'ਚ ਬੱਚਾ PR ਲੈ ਸਕਦਾ। ਇੱਦਾਂ ਨਹੀਂ ਕਿ ਆਪਾਂ ਹਵਾ 'ਚ ਗੱਲ ਕਰੀਏ ਕਿ ਬੱਚਾ ਭੇਜਤਾ ਅਸੀਂ, PR ਹੋਏਗੀ, ਦੇਖ ਲਾਂਗੇ, ਕਰ ਲਾਂਗੇ। ਦੇਖੋ, ਇੱਕ ਫਾਰ ਸਾਈਟਡ ਨਾਲ ਦੂਰਦਰਸ਼ੀ ਵਾਲੀ ਗੱਲ ਹੋ ਜਾਂਦੀ ਹੈ। ਆਪਾਂ ਨੂੰ ਸੋਚਣ ਦੀ ਲੋੜ ਹੈਗੀ ਹੈ ਕਿ ਦੂਰ ਕਿੱਦਾਂ ਆਪਾਂ ਸੋਚਾਂਗੇ ਕਿ ਸਾਨੂੰ ਬੱਚਾ ਸੈਟਲ ਹੋਏਗਾ, ਕਿਹੜੇ ਕੰਟਰੀ ਜਾਏਗਾ, ਕਿੱਦਾਂ ਪੜ੍ਹੇਗਾ, ਕਿੱਦਾਂ ਨਹੀਂ ਪੜ੍ਹੇਗਾ। ਔਰ ਅਫੋਰਡੇਬਿਲਟੀ, ਅਫੋਰਡੇਬਿਲਟੀ ਮਤਲਬ ਮੈਂ ਕਿਹੜੇ ਕੰਟਰੀ ਨੂੰ, ਜਿਵੇਂ ਬੈਚਲਰ ਡਿਗਰੀ ਅਸੀਂ ਯੂਕੇ ਦੀ ਗੱਲ ਕਰਦੇ ਹਾਂ ਤਾਂ 15 ਲੱਖ ਘੱਟੋ ਘੱਟ ਫੀਸ ਹੈ, 45 ਲੱਖ ਦੀ ਬੈਚਲਰ ਡਿਗਰੀ ਹੋਈ। ਜੇ ਤੁਸੀਂ ਬੈਚਲਰ ਡਿਗਰੀ ਕਰਾਣੀ ਔਰ PR ਦਾ ਕੋਈ ਸਕੋਪ ਹੈ ਨਹੀਂ, ਤਾਂ ਫਿਰ ਆਪਾਂ ਜਰਮਨੀ ਕਿਉਂ ਨਹੀਂ ਚੂਜ਼ ਕਰਦੇ? ਫਿਰ ਵੀ ਜਰਮਨ ਲੈਂਗੁਏਜ ਸਿੱਖ ਕੇ PR ਹੋ ਸਕਦੀ ਹੈ। ਪਰ ਅਸੀਂ ਗੱਲ ਕਰਦੇ ਹਾਂ ਫਿਰ Canada ਦੀ। Canada ਜੇ ਅਸੀਂ ਗੱਲ ਕਰਦੇ ਹਾਂ ਤਾਂ ਬੈਚਲਰ ਡਿਗਰੀ ਕਰਕੇ ਡੈਫੀਨੇਟ PR ਹੋਏਗੀ, ਪਰ ਅਸੀਂ ਕਰਦੇ ਨਹੀਂ। ਸੋ ਕੀ ਕਹਿੰਦੇ ਆ ਕਿ ਮੇਰੇ ਹਿਸਾਬ ਨਾਲ ਪੇਰੈਂਟਸ ਔਰ ਬੱਚਿਆਂ ਦਾ ਇੱਕ ਡਿਸੀਜਨ ਹੋਣਾ ਚਾਹੀਦਾ ਕਿ ਆਪਾਂ ਕਿਉਂ ਜਾ ਰਹੇ ਹਾਂ ਬਾਹਰ, ਕਿੱਦਾਂ ਜਾ ਰਹੇ ਹਾਂ, ਕੀ ਬੈਨੀਫਿਟ ਹੈ, ਕੀ ਹੋਏਗਾ, ਕੀ ਆਪਾਂ ਸੋਚ ਕੇ ਜਾ ਰਹੇ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਆਪਾਂ ਹਿਸਾਬ ਲਾਵਾਂਗੇ ਤਾਂ ਮੈਂ ਪਰਸੋਂ ਦੋ ਬੱਚੇ ਮੇਰੇ ਕੋਲ ਆਏ ਸੀ। ਦੇਖੋ, ਇੱਕ ਬੱਚਾ ਕਹਿੰਦਾ ਮੈਂ ਫਰਾਂਸ ਜਾਣਾ, ਇੱਕ ਬੱਚਾ ਕਹਿੰਦਾ ਮੈਂ ਜਰਮਨੀ ਜਾਣਾ। ਤੇ ਜਰਮਨੀ 'ਚ ਦੇਖੋ ਸਮਾਂ ਲੱਗ ਰਿਹਾ, 6 ਤੋਂ 7 ਮਹੀਨੇ ਦਾ ਸਮਾਂ ਲੱਗ ਰਿਹਾ।
ਜੀ, ਜਸਮੀਤ ਜੀ ਵਾਪਸ ਆ ਗਏ ਨੇ ਜੀ।
ਦੇਖੋ, ਕਾਫੀ ਸਾਰੇ ਵੀਜ਼ਾਸ ਆ ਰਹੇ ਨੇ ਸੁਰਿੰਦਰ ਕੌਰ ਜੀ, ਐਂਡ ਮੈਨੂੰ ਲੱਗਦਾ ਕਿ ਹੁਣ ਜਿਹੜਾ ਆਲਰੇਡੀ Time ਹੈਗਾ 102 ਦਿਨ ਸਾਈਟ ਤੇ ਲਿਖਿਆ ਹੋਇਆ, ਸੋ 102 ਵਰਕਿੰਗ ਡੇਜ਼ ਮਤਲਬ 4 ਮਹੀਨੇ ਦਾ ਮਿਨੀਮਮ ਹੈਗਾ ਹੀ ਹੈ।
ਜੀ।
ਸੋ ਕਿਸੇ ਵੀ ਦਿਨ ਸੁਰਿੰਦਰ ਜੀ ਤੁਹਾਡਾ ਕੀ ਕਹਿੰਦੇ ਆ ਆ ਸਕਦਾ ਵੀਜ਼ਾ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਔਰ ਸਾਡੇ ਜਿਹੜੇ ਤੁਸੀਂ ਜਿੱਥੋਂ ਵੀ ਜਿਹੜੇ ਆਫਿਸ 'ਚ ਅਪਲਾਈ ਕੀਤਾ ਉਹਨਾਂ ਨਾਲ ਗੱਲ ਕਰੋ, ਆਪਣਾ ਫਾਈਲ ਨੰਬਰ ਸਾਡੇ ਨਾਲ ਸ਼ੇਅਰ ਕਰੋ, ਅਸੀਂ ਵੈਬ ਕੁਐਰੀ ਰੇਜ਼ ਕਰ ਦਿੰਦੇ ਹਾਂ ਤਾਂ ਕਿ ਤੁਹਾਡੇ ਵੀਜ਼ਾ ਤੇ ਸਾਨੂੰ ਪਤਾ ਲੱਗ ਸਕੇ ਕਿ ਕਿੰਨਾ Time ਲੱਗ ਰਿਹਾ।
ਬਿਲਕੁਲ ਠੀਕ ਹੈ। ਵੈਸੇ ਉਂਝ ਵਿਜ਼ਟਰ ਵੀਜ਼ਾ ਦੇ ਵਿੱਚ ਕਾਫੀ ਡਿਲੇ Canada 'ਚ ਹੋ ਰਿਹਾ ਹੈ, ਇਹਦਾ ਕਾਰਨ ਕੀ ਮੰਨਿਆ ਜਾਵੇ ਸਰ? ਡਾਊਟਫੁਲ ਹੈ Canada, ਕਿਉਂਕਿ ਬਹੁਤ ਸਾਰੇ ਲੋਕ ਵਿਜ਼ਟਰ ਵੀਜ਼ਾ ਤੇ ਜਾ ਕੇ ਜਿਹੜੀ ਨੇਚਰ ਆਫ ਵੀਜ਼ਾ ਉਹ ਚੇਂਜ ਕਰਾਉਂਦੇ ਨੇ।
ਜੀ ਸਰ, ਉਹਦੇ ਪਿੱਛੇ ਵੀ ਕਾਰਨ ਹੈਗਾ ਕਿ ਵਿਜ਼ਟਰ ਵੀਜ਼ਾ ਤੇ ਲੋਕਾਂ ਨੇ ਜਾ ਕੇ ਉੱਥੇ ਮਿਸਯੂਜ਼ ਕੀਤਾ ਵੀਜ਼ਾ ਨੂੰ, ਇਸ ਵੀਜ਼ਾ ਕੈਟਾਗਰੀ ਨੂੰ ਵੀ ਮਿਸਯੂਜ਼ ਕੀਤਾ। ਉੱਥੇ ਜਾ ਕੇ ਆਪਾਂ ਕੀ ਕਹਿੰਦੇ ਕੰਮ ਕੀਤਾ ਔਰ ਉੱਥੇ ਜਾ ਕੇ ਅਸੀਂ ਕਨਵਰਟ ਹੀ ਨਹੀਂ ਕਰਾਇਆ। ਹੁਣ ਤੁਹਾਨੂੰ ਪਤਾ ਹੀ ਹੈ Canada ਹੁਣ ਚੈੱਕ ਕਰਨ ਲੱਗ ਗਿਆ ਕਿ ਕਿੱਥੇ ਲੋਕੀ ਇਲੀਗਲੀ ਕੰਮ ਕਰ ਰਹੇ ਆ, ਕਿੱਦਾਂ ਨਹੀਂ ਕਰ ਰਹੇ ਆ। ਤੇ ਉਸ ਚੀਜ਼ ਤੇ ਵੀ Canada ਰੋਕ ਲਾਉਣਾ ਚਾਹੁੰਦਾ ਕਿ ਜਿਹੜੇ ਬੱਚੇ ਲੀਗਲੀ ਆਏ ਆ, ਪੈਸਾ ਖਰਚ ਕੇ ਇੱਥੇ ਆਏ ਆ, ਉਹ ਬੱਚਿਆਂ ਨੂੰ ਕੀ ਕਹਿੰਦੇ ਆਪਾਂ ਕੰਮ ਦਈਏ, ਨਾ ਕਿ ਜਿਹੜੇ ਵਿਜ਼ਟਰ ਵੀਜ਼ਾ ਤੇ ਇੱਥੇ ਆ ਕੇ ਇਲੀਗਲੀ ਕੰਮ ਕਰ ਰਹੇ ਆ। ਸੋਚਣ ਵਾਲੀ ਗੱਲ ਹੈ ਸਰ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ Canada 'ਚ ਜਿਹੜਾ ਬੱਚਾ ਪੜ੍ਹਨ ਆਇਆ ਉਹਨੂੰ ਉਹ ਚਾਹੁੰਦੇ ਆ ਕੰਮ ਮਿਲੇ, ਨਾ ਕਿ ਉਸ ਬੱਚੇ ਨੂੰ ਕੰਮ ਮਿਲੇ ਜਾਂ ਉਹ ਲੋਕਾਂ ਨੂੰ ਕੰਮ ਮਿਲੇ ਜਿਹੜੇ ਉੱਥੇ ਇਲੀਗਲ ਸਟੇਟਸ ਤੇ ਆ। ਸੋ ਉਸ ਚੀਜ਼ ਨੂੰ ਲੈ ਕੇ ਵੀ ਅੱਜ ਦੀ ਡੇਟ 'ਚ ਵਿਜ਼ਟਰ ਵੀਜ਼ਾ ਤੇ ਵੀ ਵੈਰੀਫਿਕੇਸ਼ਨਸ ਚੱਲ ਰਹੀਆਂ।
ਸੋ ਜਿਹੜੇ ਵੀ ਤੁਸੀਂ ਡਾਕੂਮੈਂਟਸ ਲਗਾ ਰਹੇ ਹੋ, ਮੈਂ ਉਹਨਾਂ ਨੂੰ ਕਹਾਂਗਾ ਕਿ ਅਸੀਂ ਬਹੁਤ ਧਿਆਨ ਦੇ ਨਾਲ ਸੋਚ ਸਮਝ ਕੇ ਲਗਾਈਏ, ਨਹੀਂ ਤਾਂ ਵਿਜ਼ਟਰ ਵੀਜ਼ਾ ਤੇ ਵੀ ਅੱਜ ਦੀ ਡੇਟ ਤੇ ਦਿੱਕਤਾਂ ਆ ਰਹੀਆਂ। ਬਟ ਜਿਹੜੇ ਜੈਨੂਇਨ ਵਿਜ਼ਟਰ ਆ, ਜਿਨ੍ਹਾਂ ਨੇ ਕਿਸੇ ਆਪਣੇ ਬੱਚੇ ਨੂੰ ਮਿਲਣ ਜਾਣਾ, ਕਿਸੇ ਨੂੰ ਆਪਣੀ ਮਾਂ ਨੂੰ ਮਿਲਣ ਜਾਣਾ, ਆਪਣੇ ਬ੍ਰਦਰ ਨੂੰ ਮਿਲਣ ਜਾਣਾ, ਆਪਣੇ ਬੱਚਿਆਂ ਨੂੰ ਮਿਲਣ ਜਾਣਾ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਠੀਕ ਹੈ। ਸੋ ਇਹ ਵੀ ਬੜੀ ਇੰਪੋਰਟੈਂਟ ਗੱਲ ਜਿਹੜੀ ਜਸਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਬਹੁਤ ਸੋਚ ਸਮਝ ਕੇ ਸਾਰੇ ਜਿਹੜੇ ਵਿਦਿਆਰਥੀ ਨੇ, ਉਹ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ। ਸੋ ਜਿਹੜੇ ਸਟੂਡੈਂਟ ਨੇ, ਉਹ ਤਾਂ ਜਸਮੀਤ ਜੀ ਅੱਗੇ ਵੀ ਕਹਿੰਦੇ ਹੁੰਦੇ ਕਿ ਜਿਹੜੇ ਸਟੂਡੈਂਟਸ ਨੇ, ਉਹ ਬਿਲਕੁਲ ਕਿਸੇ ਅਜਿਹੇ ਏਜੰਟ ਦੇ ਧੱਕੇ ਨਾ ਚੜ੍ਹਨ ਜਿਹੜਾ ਉਹਨਾਂ ਨੂੰ ਕਹਵੇ ਕਿ ਪੜ੍ਹਾਈ ਕਰਨ ਦੀ ਕੀ ਲੋੜ ਹੈ, 10+2 ਤੋਂ ਬਾਅਦ ਮੈਂ ਸਿੱਧਾ ਹੀ LMIA ਤੁਹਾਨੂੰ ਦਵਾ ਦਿੰਦਾ Canada ਤੋਂ। ਉਹਨਾਂ ਸਾਰੇ ਬੱਚਿਆਂ ਦਾ ਭਵਿੱਖ ਉੱਥੇ ਜਾ ਕੇ ਖਤਰੇ 'ਚ ਪੈ ਜਾਣਾ ਹੈ ਔਰ ਜਿਹੜੇ ਸਾਡੇ ਬੱਚੇ ਹੁਣ ਉੱਥੇ ਫਸੇ ਨੇ। ਜਸਮੀਤ ਜੀ, ਜਿਹੜਾ ਐਡਾ ਰੌਲਾ Canada 'ਚ ਪਿਆ ਹੈ, ਮੈਨੂੰ ਲੱਗਦਾ ਇਹ ਇੱਕ ਬਹੁਤ ਵੱਡਾ ਕਾਰਨ ਸੀ ਕਿ ਬਹੁਤ ਸਾਰੇ ਸਾਡੇ ਵਿਦਿਆਰਥੀ 10+2 ਵਾਲੇ ਜਾਂ ਮਾਸਟਰਸ ਵਾਲੇ, ਉਹ ਉੱਥੇ ਐਜੂਕੇਸ਼ਨ ਤੇ ਜਾਣ ਦੀ ਬਜਾਏ 10+2 ਤੋਂ ਬਾਅਦ LMIA ਲੈ ਕੇ Canada ਦੇ ਵਿੱਚ ਚਲੇ ਗਏ।
ਕਾਫੀ ਸਾਰੇ ਇਦਾਂ ਦੇ ਕੇਸਿਸ ਆਏ ਆ ਜਿਨ੍ਹਾਂ ਨੂੰ ਕੀ ਕਹਿੰਦੇ ਆ, ਜਿਹੜੇ ਬੱਚੇ ਉੱਥੇ ਜਾ ਕੇ LMIA ਲਈਆਂ ਜਿਨ੍ਹਾਂ ਨੇ, ਜਾਂ ਜਿਨ੍ਹਾਂ ਨੇ ਉੱਥੇ ਵਿਜ਼ਟਰ ਵੀਜ਼ਾ ਤੇ ਹੀ ਕੰਮ ਕੀਤਾ।
ਇਹਦਾ ਨੁਕਸਾਨ ਸਾਰੀ ਕਮਿਊਨਿਟੀ ਨੂੰ, ਸਾਰੇ ਬੱਚਿਆਂ ਨੂੰ ਮੈਨੂੰ ਲੱਗਦਾ ਹੋ ਰਿਹਾ ਜੀ ਹੁਣ।
ਬਿਲਕੁਲ ਸਰ, ਬਿਲਕੁਲ, ਉਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ।
ਪਰ ਮੈਨੂੰ ਲੱਗਦਾ ਹੁਣ ਤਾਂ ਸਾਡੇ ਵਿਦਿਆਰਥੀ ਇਹ ਮਹਿਸੂਸ ਕਰਨ ਲੱਗ ਗਏ ਹੋਣਗੇ ਕਿ ਅਸੀਂ ਅਗਰ ਜਾਣਾ ਹੈ, ਅਗਰ ਅਸੀਂ ਐਜੂਕੇਸ਼ਨ ਲੈ ਸਕਦੇ ਹਾਂ ਤੇ ਅਸੀਂ ਐਜੂਕੇਸ਼ਨ ਦੇ ਜ਼ਰੀਏ ਜਾਈਏ। ਹੁਣ ਜਿਹੜੇ ਤੁਹਾਡੇ ਕੋਲ ਸਟੂਡੈਂਟਸ ਆਉਂਦੇ ਨੇ, ਕੀ ਉਹ ਇਸ ਗੱਲ ਨੂੰ ਅੰਡਰਸਟੈਂਡ ਕਰਦੇ ਜਸਮੀਤ ਜੀ, ਜਾਂ ਹਜੇ ਵੀ LMIA ਵਾਲੀ ਭੇਡ ਚਾਲ ਪਿੱਛੇ ਸਾਡੇ ਬੱਚੇ ਲੱਗੇ ਨੇ?
ਤੁਸੀਂ ਦੇਖੋ, ਮੇਰੇ ਕੋਲ ਜਿਹੜੇ ਵੀ ਬੱਚੇ ਆਏ ਜਾਂ ਜਿਹੜੇ ਕੋਈ ਬੱਚਾ ਕਹਿੰਦਾ ਕਿ ਸਟੂਡੈਂਟ ਵੀਜ਼ਾ ਲਗਵਾਉਣਾ, ਮੈਂ ਵੀ ਕਾਫੀ ਬੱਚੇ ਵਿਜ਼ਟਰ ਤੇ ਭੇਜੇ ਹੋਣੇ ਫॉर ਸ਼ੋਰ, because ਜਿਹੜਾ ਹੁਣ ਕਹਿੰਦਾ ਕਿ ਮੈਂ ਆਪਣੇ ਪੇਰੈਂਟਸ ਨਾਲ, ਕੀ ਕਹਿੰਦੇ ਆ, ਮੈਂ ਆਪਣੇ ਬ੍ਰਦਰ ਨੂੰ ਮਿਲਣ ਜਾਣਾ, ਤਾਂ ਉਹ ਤਾਂ ਸਰ ਜੈਨੂਇਨ ਵਿਜ਼ਟਰ ਹੀ ਹੋ ਗਿਆ ਨਾ ਕਿ ਆਪਣੇ ਬ੍ਰਦਰ ਨੂੰ ਮਿਲਣ ਜਾਣਾ। ਹੁਣ ਇੰਨਾ ਨਹੀਂ ਨਾ ਪਤਾ ਕਿ ਸਰਕਾਰਾਂ ਨੂੰ ਕਿ ਉਹ ਉੱਥੇ ਬ੍ਰਦਰ ਨੂੰ ਮਿਲਣ ਦੇ ਬਜਾਏ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਦੋਂ ਇਹ ਬੰਦੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਸਰ, ਜਿਹੜਾ ਬੱਚਾ ਉੱਥੇ Part Time Job ਕਰਨਾ ਚਾਹੁੰਦਾ, ਥੋੜ੍ਹੀ ਜਿਹੀ Job ਕਰਨਾ ਚਾਹੁੰਦਾ, ਉਹਦੇ ਕੰਮ ਤੇ ਇਫੈਕਟ ਆਉਂਦਾ। ਇੱਕ ਤਾਂ ਵਿਜ਼ਟਰ ਤੇ ਜਿਹੜਾ ਜਾਂਦਾ, ਉਹ ਫੁੱਲ Time ਕੰਮ ਕਰਦਾ, ਤਾਂ ਉਹ ਦੇਖੋ ਕਿਤੇ ਨਾ ਕਿਤੇ ਇੱਕ ਬੰਦਾ ਚਾਰ ਬੰਦਿਆਂ ਦੀ Job ਖਾ ਜਾਂਦਾ। ਸੋ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਗਵਰਨਮੈਂਟ ਅੱਜ ਦੀ ਡੇਟ 'ਚ ਕਾਫੀ ਸਖਤੀ ਦਾ ਰੂਪ ਅਪਣਾ ਰਹੀ ਹੈ।
ਬਿਲਕੁਲ ਠੀਕ ਹੈ। ਸੋ Canada ਦੀ ਸਰਕਾਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ Rules ਨੂੰ ਸਟ੍ਰਿਕਟ ਵੀ ਕਰ ਰਹੀ ਹੈ, ਬਹੁਤ ਤਰ੍ਹਾਂ ਦੀਆਂ ਚੇਂਜਸ ਵੀ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਨੇ, ਜਿਹੜੇ ਪੜ੍ਹ ਸਕਦੇ ਨੇ, ਮੈਂ ਬਾਰ-ਬਾਰ ਕਹਿਣਾ, ਧੱਕੇ ਨਾਲ Canada ਨਾ ਜਾਓ, ਦੇਖਾ ਦੇਖੀ Canada ਨਾ ਜਾਓ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਉੱਥੇ ਜਾ ਕੇ ਪੜ੍ਹ ਸਕਦੇ ਹੋ, ਫਿਰ ਤੁਸੀਂ Canada ਔਰ ਯੂਕੇ ਦੀ Study ਨੂੰ ਤੁਸੀਂ ਜ਼ਰੂਰ ਚੂਜ਼ ਕਰ ਸਕਦੇ ਹੋ, ਪਰ ਹੁਣ ਤੁਹਾਨੂੰ ਪੜ੍ਹਨਾ ਪਏਗਾ। ਅਗਰ ਤੁਸੀਂ ਪੜ੍ਹੋਗੇ ਨਹੀਂ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਨਹੀਂ ਪੜ੍ਹਨਗੇ Canada ਦੇ ਵਿੱਚ ਉਹਨਾਂ ਦੇ ਲਈ ਕੋਈ ਥਾਂ ਬਚੇਗਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਜਿਹੜੇ ਇੰਨੇ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਬਹੁਤ ਸਾਰੇ ਜਿਹੜੇ ਇਸ਼ੂ ਨੇ, ਉਹ ਵੀ ਮੇਜਰ ਕਾਰਨ ਇੱਕ ਇਹ ਮੰਨਿਆ ਜਾ ਸਕਦਾ ਹੈ ਕਿ ਬਹੁਤ ਸਾਰੇ ਵਿਦਿਆਰਥੀਆਂ ਨੇ Colleges ਚੇਂਜ ਕੀਤੇ, ਜਿਸ ਕਾਲਜ 'ਚ ਦਾਖਲਾ ਲਿਆ ਉਹਨੂੰ ਛੱਡ ਕੇ ਉਹ ਦੂਸਰੇ ਕਾਲਜ ਦੇ ਵਿੱਚ ਚਲੇ ਗਏ। ਕਈਆਂ ਨੇ ਪੜ੍ਹਾਈਆਂ ਛੱਡ ਕੇ ਕੰਮਾਂ ਤੇ ਫੋਕਸ ਕਰ ਲਿਆ, ਜਿਹਦੇ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਹੁਣ ਜਿਹੜੇ ਵੀ ਸਟੂਡੈਂਟ Canada ਜਾਣ, ਉਹ ਪੜ੍ਹਨ ਦੇ ਇਰਾਦੇ ਦੇ ਨਾਲ ਜਾਣ। ਜਸਮੀਤ ਜੀ ਦਾ ਨੰਬਰ 9041390412। ਜਸਮੀਤ ਜੀ ਨੂੰ ਤੁਸੀਂ ਕਦੇ ਵੀ WhatsApp ਕਰ ਸਕਦੇ ਹੋ, ਕਦੇ ਵੀ ਤੁਸੀਂ ਜਸਮੀਤ ਜੀ ਨੂੰ ਪਰਸਨਲੀ ਮਿਲ ਸਕਦੇ ਹੋ ਔਰ ਜਸਮੀਤ ਜੀ ਦੀ ਟੀਮ ਦੇ ਨਾਲ ਗੱਲ ਕਰਕੇ ਵੀ ਤੁਸੀਂ ਜਨਵਰੀ ਇਨਟੇਕ ਜਾਂ ਮਈ ਇਨਟੇਕ ਦੇ ਲਈ ਅਪਲਾਈ ਕਰ ਸਕਦੇ ਹੋ। ਸੋ ਜਨਵਰੀ ਇਨਟੇਕ ਦੇ ਲਈ ਤਾਂ ਹਲੇ ਵੀ ਬਹੁਤ ਸਾਰੀਆਂ ਆਪਸ਼ਨਸ ਖੁੱਲੀਆਂ ਨੇ, ਸੋ ਤੁਸੀਂ ਸਾਰਿਆਂ ਤੇ ਅਪਲਾਈ ਕਰ ਸਕਦੇ ਹੋ। ਅਖੀਰ 'ਚ ਜਸਮੀਤ ਜੀ, ਕੁਝ ਖਾਸ ਗੱਲ ਤੁਸੀਂ ਕਹਿਣੀ ਚਾਹੋ?
ਸਰ, ਇਹੀ ਕਹਿਣਾ ਚਾਹਾਂਗਾ, ਆਉਣ ਵਾਲੇ ਸੈਮੀਨਾਰ ਦਾ ਹਿੱਸਾ ਬਣੋ, ਕਰੀਅਰ ਗਾਈਡੈਂਸ ਲਵੋ। ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ ਲੁਧਿਆਣੇ ਪਰਸੋਂ ਹੋਟਲ ਗਰੇਵਾਲ, ਫਿਰੋਜ਼ ਗਾਂਧੀ ਮਾਰਕੀਟ ਤੋਂ, ਔਰ 4 ਅਕਤੂਬਰ ਨੂੰ ਨਾਇਗਰਾ ਕਾਲਜ ਦੇ ਰਿਪਰੈਜ਼ੈਂਟੇਟਿਵ ਚੰਡੀਗੜ੍ਹ ਆਫਿਸ ਸੈਕਟਰ 17 ਚ ਅਵੇਲੇਬਲ ਰਹਿਣਗੇ 11 ਤੋਂ 1, ਔਰ ਮੈਂ ਵੀ ਅਵੇਲੇਬਲ ਰਵਾਂਗਾ, ਤੁਸੀਂ ਮੈਨੂੰ ਵੀ ਆ ਕੇ ਮਿਲ ਸਕਦੇ ਹੋ।
ਜੀ, ਸੋ ਅੱਜ ਕੱਲ ਵੀ ਤੁਸੀਂ ਆਫਿਸ ਅਵੇਲੇਬਲ ਹੋ ਜੀ?
ਕੱਲ ਸਰ ਛੁੱਟੀ ਹੈ ਸਾਡੇ, ਕੱਲ 2 ਅਕਤੂਬਰ ਕਰਕੇ ਸਰਕਾਰੀ ਛੁੱਟੀ ਹੈ, ਤਾਂ ਕੱਲ ਬੰਦ ਰਹਿਣਗੇ।
ਬਿਲਕੁਲ ਠੀਕ ਹੈ ਜੀ। ਸੋ ਕੱਲ ਆਫਿਸ ਬੰਦ ਰਹਿਣਗੇ, ਸੋ ਪਰਸੋਂ ਤੋਂ ਤੁਸੀਂ ਮਿਲ ਸਕਦੇ ਹੋ ਜਸਮੀਤ ਜੀ ਨੂੰ ਹੋਟਲ ਗਰੇਵਾਲ ਲੁਧਿਆਣਾ ਦੇ ਵਿੱਚ ਵੀ। So thank you so much Jasmeet ji, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਜਸਮੀਤ ਜੀ ਵਿਦਿਆਰਥੀਆਂ ਨਾਲ ਸਾਂਝੀ ਕਰਦੇ ਨੇ। ਸੋ 90413 90412 ਤੇ ਤੁਸੀਂ ਸੰਪਰਕ ਕਰ ਸਕਦੇ ਹੋ। Thank you sir, thank you so much.
So much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.